ਹਾਂਜੀ ਫਾਰਮਰ, ਪਹਿਲਾਂ ਤਾਂ ਬਾਈ ਗੁੱਲੀ ਡੰਡਾ ਕਰੋ ਤੁਸੀਂ ਚੈੱਕ। ਗੁੱਲੀ ਡੰਡਾ ਬਹੁਤ ਜ਼ਿਆਦਾ ਹੈ ਇਹਦੇ ਤੇ। ਪ੍ਰੈਕਸਾ ਸਲਫੋਨ ਅਬਕੀਰ ਵਾਲਾ ਟੈਕਨੀਕਲ ਵੀ ਹੋ ਗਿਆ ਤੇ ਬਹੁਤ ਘੱਟ ਰਿਜ਼ਲਟ ਮਿਲਿਆ ਹੈਗਾ। ਹੁਣ ਇਹਤੇ ਇੱਕ ਹੋਰ ਦਵਾਈ ਕਰੀ ਹੈਗੀ, ਜੇਕਰ ਰਿਜ਼ਲਟ ਵਧੀਆ ਮਿਲਿਆ ਤਾਂ ਤੁਹਾਨੂੰ ਵੀਡੀਓ ਅੱਗੇ ਬਣਾ ਕੇ ਤੁਹਾਨੂੰ ਪਾਵਾਂਗੇ, ਦੱਸਾਂਗੇ ਉਹਦੇ ਵਿੱਚ ਵੀ ਕਿਹੜੀ ਦਵਾਈ ਨੇ ਵਧੀਆ ਰਿਜ਼ਲਟ ਦਿੱਤਾ ਹੈਗਾ। ਗੁੱਲੀ ਡੰਡਾ ਇੰਨਾ ਬਾਈ, ਜਿਵੇਂ ਪਨੀਰੀ ਬੀਜੀ ਹੁੰਦੀ ਆ, ਉਸ ਹਿਸਾਬ ਦੇ ਨਾਲ ਗੁੱਲੀ ਡੰਡਾ ਉੱਗਿਆ ਹੋਇਆ ਹੈਗਾ। ਤੇ ਇਹ ਸਾਰੇ ਵਾਹਣ 'ਚ ਨਹੀਂ ਹੈਗਾ, ਮੰਨ ਲਓ ਥੋੜੇ ਥਾਂ 'ਚ ਹੀ ਹੈਗਾ ਇੰਨਾ ਗੁੱਲੀ ਡੰਡਾ। ਤੇ ਜਿਹੜੇ ਭਰਾਵਾਂ ਨੇ ਬਾਈ ਅਬਕੀਰ ਵਾਲਾ ਟੈਕਨੀਕਲ ਕਰਿਆ, ਪ੍ਰੈਕਸਾ ਸਲਫੋਨ, ਬਾਈ 21 ਤੋਂ 25 ਦਿਨ ਦੇ ਵਿੱਚ ਇਹ ਪਾਣੀ ਤੁਸੀਂ ਨਹੀਂ ਲਾ ਰਹੇ ਤਾਂ ਰਿਜ਼ਲਟ ਵੀ ਤੁਹਾਨੂੰ ਘੱਟ ਹੀ ਮਿਲੂਗਾ ਉਹਦਾ। ਜਦੋਂ ਕੰਪਨੀ ਰਿਕਮੈਂਡ 21 ਤੋਂ 25 ਦਿਨਾਂ ਤੇ ਕਹਿੰਦੀ ਹੈ ਪਾਣੀ ਲਾਉਣਾ ਜ਼ਰੂਰੀ ਹੈ। ਵਿੱਚ ਲੋਕਾਂ ਨੇ 30-30 ਦਿਨ ਹੋ ਗਏ ਬਈ ਪਾਣੀ ਲਾਇਆ ਨਹੀਂ, ਦਵਾਈ ਕਰੀ ਹੋਈ ਹੈ, ਤਾਂ ਬਾਅਦ ਦੇ ਵਿੱਚ ਕਹਿੰਦੇ ਨੇ ਗੁੱਲੀ ਡੰਡਾ ਕੰਟਰੋਲ ਨਹੀਂ ਹੋਇਆ। ਤਾਂ ਬਾਈ ਪਾਣੀ ਆਪਾਂ ਨੂੰ ਜਿਹੜੀ ਉਹਦੀਆਂ ਸਿਫਾਰਸ਼ਾਂ ਨੇ ਉਹ ਪੂਰੀਆਂ ਕਰਨੀਆਂ ਪੈਣਗੀਆਂ। 21 ਤੋਂ 25 ਦਿਨ ਦੇ ਵਿੱਚ ਪਾਣੀ ਲਾਉਣਾ ਜ਼ਰੂਰੀ ਹੈ। ਓਕੇ।